ਵਿਦੇਸ਼ਾਂ ਵਿੱਚ ਜਿੱਥੇ ਪੰਜਾਬੀਆਂ ਨੇ ਆ ਕੇ ਬਹੁਤ ਸਾਰੀਆਂ ਮੱਲਾਂ ਮਾਰੀਆਂ ਨੇ, ਉੱਥੇ ਕਈ ਵਾਰੀ ਕੁਝ ਖਬਰਾਂ ਅਜਿਹੀਆਂ ਸੁਣਨ ਨੂੰ, ਦੇਖਣ ਨੂੰ ਮਿਲ ਜਾਂਦੀਆਂ ਨੇ, ਜਿਨ੍ਹਾਂ ਨਾਲ ਨਮੋਸ਼ੀ ਦਾ ਵੀ ਸਾਹਮਣਾ ਭਾਈਚਾਰੇ ਨੂੰ ਕਰਨਾ ਪੈਂਦਾ ਹੈ। ਇੱਕ ਖਬਰ ਕੁਲਦੀਪ ਜੀ ਸੁਣੀ ਹੈ ਕਿ ਬਹੁਤ ਸਾਰੇ ਪੰਜਾਬੀ ਜਿਹੜੇ ਨੇ ਉਹ ਸ਼ਰਾਬ ਚੋਰੀ ਦੇ ਕੇਸ ਵਿੱਚ ਫੜੇ ਗਏ ਨੇ। ਇਹ ਕੀ ਖਬਰ ਹੈ, ਇਸ ਦੇ ਬਾਰੇ ਆਪ ਤੋਂ ਜਾਣਨਾ ਚਾਹਾਂਗੇ।
ਰੀਜ, ਜਿਵੇਂ ਤੁਸੀਂ ਪਹਿਲਾਂ ਹੀ ਕਿਹਾ ਕਿ ਬਹੁਤ ਸਾਰੇ ਸੱਜਣ ਬਹੁਤ ਜ਼ੋਰਦਾਰ ਮਿਹਨਤ ਕਰ ਰਹੇ ਨੇ ਔਰ ਕਈ ਦਹਾਕਿਆਂ ਤੋਂ ਕਰ ਰਹੇ ਨੇ ਤੇ 100 ਸਾਲ ਤੋਂ ਉੱਪਰ ਹੋ ਗਏ ਨੇ ਸਿੱਖਾਂ ਨੂੰ, ਪੰਜਾਬੀਆਂ ਨੂੰ ਕੈਨੇਡਾ ਵਿੱਚ ਆਇਆ ਹੋਇਆ। ਤੇ ਜਿਵੇਂ ਤੁਸੀਂ ਕਿਹਾ, ਨਾਮ ਵੀ ਕਮਾਇਆ ਤੇ ਨਾਲ ਇਹ ਜਿਹੜੀ ਨਾਲ ਬਦਨਾਮੀ ਸਾਡੇ ਨਾਲ ਲੱਗ ਰਹੀ ਹੈ ਵੱਖਰੇ ਵੱਖਰੇ ਕਿਸਮ ਦੀ, ਤੇ ਉਹਦੀਆਂ ਖਬਰਾਂ ਵੀ ਸਾਨੂੰ ਸ਼ੇਅਰ ਕਰਨੀਆਂ ਪੈਂਦੀਆਂ, ਲੁਕਾਉਣ ਦਾ ਕੋਈ ਮਤਲਬ ਨਹੀਂ ਹੈ। ਤੇ ਸ਼ੇਅਰ ਤੇ ਅਸੀਂ ਜਦੋਂ ਜਦੋਂ ਖਬਰ ਆਵੇਗੀ ਤੇ ਆਪਣੀ ਭਾਈਚਾਰੇ ਦੀ ਖਬਰ ਹੋਵੇ, ਕਿਉਂਕਿ ਆਪਣੀ ਲੈਂਗੁਏਜ ਦੇ ਵਿੱਚ ਅਸੀਂ ਇਹ ਸਰਵਿਸ ਦੇ ਰਹੇ ਹਾਂ ਤੇ ਸਾਨੂੰ ਉਹ ਕਰਨੀ ਇਹ ਸਾਡੀ ਲਈ ਜ਼ਰੂਰੀ ਬਣਦੀ ਹੈ। ਇਹ ਓਨਟੇਰੀਓ ਸੂਬੇ ਦੀ ਖਬਰ ਹੈ ਜੀ। ਕੈਨੇਡਾ ਦੇ ਵਿੱਚ ਹਾਲਟਨ ਰੀਜਨਲ ਪੁਲਿਸ ਹੈ। ਜਿਵੇਂ ਜਿਹੜੇ ਕੈਨੇਡਾ ਦੇ ਵਿੱਚ, ਖਾਸ ਤੌਰ ਤੇ ਓਨਟੇਰੀਓ ਵਿੱਚ ਰੀਜਨਲ ਪੁਲਿਸ ਬਣਾਈ ਗਈ ਹੈ, ਖੇਤਰ ਦੀ ਪੁਲਿਸ ਹੁੰਦੀ ਹੈ। ਪੀਲ ਰੀਜਨਲ ਪੁਲਿਸ ਬਹੁਤ ਵੱਡਾ ਪੁਲਿਸ ਦਾ ਖੇਤਰ ਹੈ ਤੇ ਇਸੇ ਤਰ੍ਹਾਂ ਹਾਲਟਨ ਹੈ। ਉਹਨਾਂ ਵੱਲੋਂ ਇੱਕ ਵੱਡੇ ਲੀਕਰ ਟ੍ਰੈਫਿਕਿੰਗ ਆਪਰੇਸ਼ਨ ਦਾ ਜਿਹੜਾ ਆਪਰੇਸ਼ਨ ਚਲਾ ਕੇ ਪਰਦਾਫਾਸ਼ ਕੀਤਾ ਗਿਆ ਤੇ 4 ਮਹੀਨੇ ਜਾਂਚ ਚੱਲੀ ਹੈ ਤੇ 1.3 ਮਿਲੀਅਨ ਦੀ ਚੋਰੀ ਦੀ ਸ਼ਰਾਬ ਜਿਹੜੀ ਹੈ ਜੀ ਰਿਕਵਰ ਕੀਤੀ ਗਈ ਹੈ। 1.3 ਮਿਲੀਅਨ ਭਾਵ 13 ਲੱਖ ਕੈਨੇਡੀਅਨ ਡਾਲਰ ਜਿਹੜੇ ਹਨ ਜੀ, ਉਹ ਉਹਨਾਂ ਦੀ ਸ਼ਰਾਬ ਉਹਨਾਂ ਨੇ ਰਿਕਵਰ ਕਰ ਲਈ, ਜਿਹੜੀ ਉਹ ਤੋਂ ਪਹਿਲਾਂ ਵਿਕ ਗਈ ਤੇ ਸਭ ਕੁਝ ਹੋ ਗਿਆ, ਉਹਦਾ ਕੋਈ ਪਤਾ ਨਹੀਂ ਹੈ। ਜੁਲਾਈ 2025 ਦੇ ਵਿੱਚ LCBO, ਜੋ ਓਨਟੇਰੀਓ ਦਾ ਸਰਕਾਰੀ ਅਦਾਰਾ ਹੈ, ਜੋ ਸ਼ਰਾਬ ਦੇ ਠੇਕੇ ਵਗੈਰਾ ਜਿਹੜੇ ਚਲਾਉਣ ਦਾ ਜ਼ਿੰਮਾ ਉਹਨਾਂ ਦਾ, ਉਹਨਾਂ ਵੱਲੋਂ, ਟੋਰਾਂਟੋ ਪੁਲਿਸ ਸਰਵਿਸਿਜ਼ ਵੱਲੋਂ 10 ਜਿਹੜੇ ਵੱਖਰੇ ਵੱਖਰੇ ਚੋਰੀ ਦੇ ਗਰੁੱਪ ਨੇ, ਉਹਨਾਂ ਦੀ ਜਾਂਚ ਸ਼ੁਰੂ ਕੀਤੀ ਗਈ ਤੇ ਚੋਰੀ ਦੀ ਸ਼ਰਾਬ ਇਸ ਵਾਰੀ ਮੁੱਖ ਮੁੱਦਾ ਸੀ। ਤੇ ਇੱਕ ਜਿਹੜਾ ਸਾਰਾ ਕੁਝ ਜਿਹੜਾ ਟਿਕਾਣਾ ਸੀ, ਇੱਕ ਨਾਰਥ ਯਾਰਕ ਏਰੀਆ, ਉਹਦੇ ਘਰ ਦੇ ਵੱਲ ਨੂੰ ਇਸ਼ਾਰਾ ਗਿਆ ਤੇ ਗ੍ਰੇਟਰ ਟੋਰਾਂਟੋ ਏਰੀਏ ਦੇ ਵਿੱਚ ਜਿੰਨੇ ਖਰੀਦਦਾਰ ਸੀ ਉਹਨਾਂ ਤੱਕ ਇਹ ਵਰਤਾਈ ਜਾਂਦੀ ਸੀ ਉਸ ਨਾਰਥ ਯਾਰਕ ਦੇ ਘਰ ਦੇ ਵਿੱਚੋਂ। ਜਿਹੜਾ ਪਿਛਲਾ ਮਹੀਨਾ ਲੰਘ ਕੇ ਗਿਆ, ਉਹਦੀ 20 ਤਰੀਕ ਨੂੰ ਪੁਲਿਸ ਨੇ ਸਰਚ ਵਾਰੰਟ ਜਿਹੜੇ ਇਸ ਨਾਰਥ ਯਾਰਕ ਦੇ ਘਰ ਤੇ ਐਗਜ਼ੀਕਿਊਟ ਕੀਤੇ ਤੇ ਉੱਥੋਂ ਤਕਰੀਬਨ ਉਹਨਾਂ ਨੂੰ 1,20,000 ਕੈਸ਼ ਲੱਭਾ, 126 ਬੋਤਲਾਂ ਵਿਸਕੀ ਦੀਆਂ, ਜੋ ਕਿ ਮੈਂ ਸਮਝਦਾ ਕਿ ਜਿੰਨਾ ਵੱਡਾ ਕਾਰੋਬਾਰ ਦੱਸਿਆ ਜਾ ਰਿਹਾ ਉਹਦਾ ਕੁਝ ਵੀ ਨਹੀਂ ਹੈ। ਇਸ ਮਾਮਲੇ ਦੇ ਵਿੱਚ ਪਰਮਿੰਦਰ ਸਿੰਘ ਸਿੱਧੂ 52 ਸਾਲ, ਰਜਿੰਦਰ ਸਿੱਧੂ 56 ਸਾਲ, ਨਵਦੀਪ ਸਿੱਧੂ 25 ਸਾਲ, ਸਾਰੇ ਨਾਰਥ ਯਾਰਕ ਦੇ ਰਹਿਣ ਵਾਲੇ ਨੇ, ਉਹਨਾਂ ਨੂੰ ਚਾਰਜ ਕੀਤਾ ਗਿਆ ਤੇ ਉਹਨਾਂ ਨੂੰ ਜ਼ਮਾਨਤ ਤੇ ਰਿਹਾ ਕੀਤਾ ਗਿਆ। ਇੱਥੇ ਗੱਲ ਜਾਣਨ ਯੋਗ ਹੈ ਕਿ ਅਸੀਂ ਇਹ ਨਹੀਂ ਕਹਿ ਸਕਦੇ ਕਿ ਉਹ ਅਜੇ ਤੱਕ ਉਹਨਾਂ ਤੇ ਕੇਸ ਸਾਬਤ ਹੋ ਗਿਆ, ਅਜੇ ਚਾਰਜ ਹੋਏ ਨੇ ਜੀ, ਪੁਲਿਸ ਨੇ ਉਹਨਾਂ ਨੂੰ ਚਾਰਜ ਕੀਤਾ ਹੈ। ਕੇਸ ਚੱਲੇਗਾ ਤੇ ਕੇਸ ਤੋਂ ਬਾਅਦ ਜੋ ਫੈਸਲਾ ਹੋਵੇਗਾ ਉਹ ਫਿਰ ਉੱਥੇ ਡਿਸਾਈਡ ਹੋਵੇਗਾ ਕਿ ਉਹ ਦੋਸ਼ੀ ਹਨ ਜਾਂ ਨਹੀਂ ਹੋ।
ਤੇ ਜਿਹੜੀ ਚੋਰੀ ਦੇ ਕੇਸਾਂ ਦੇ ਵਿੱਚ ਜਿਹੜੇ ਨਾਮ ਪਿਛਲੇ ਮਹੀਨਿਆਂ ਦੇ ਵਿੱਚ ਕਹਿ ਲਓ ਜਾਂ ਪਿਛਲੇ ਸਾਲਾਂ ਦੇ ਵਿੱਚ ਆਉਂਦੇ ਰਹੇ ਨੇ, ਕਾਰ ਚੋਰੀਆਂ ਦੇ ਵੱਡੇ ਗਰੋਹ ਫੜੇ ਗਏ, ਜਿਹਦੇ ਵਿੱਚ 50-50, 60-60 ਜਿਹੜੇ ਵਿਅਕਤੀ ਗ੍ਰਿਫਤਾਰ ਕੀਤੇ ਜਾਂਦੇ ਸੀ। ਉਹਨਾਂ ਵਿੱਚੋਂ ਬਹੁਤ ਗਿਣਤੀ ਪੰਜਾਬੀ, ਔਰ ਮੈਂ ਮੁੰਡਿਆਂ ਦੀ ਵੀ ਇਹਦੇ ਵਿੱਚ ਨਹੀਂ ਇਹ ਕਹਿ ਸਕਦਾ, ਉਹ 'ਚ ਵਡੇਰੀ ਉਮਰ ਵਾਲੇ ਵੀ ਸੀਗੇ। ਤੇ ਹੋਰ ਤਾਂ ਹੋਰ ਪਿੱਛੇ ਜਿਹੇ ਮੱਖਣ ਦੇ ਚੋਰੀ ਦੇ ਕੇਸ ਦੇ ਵਿੱਚ ਜਿਹੜੇ ਬਹੁਤ ਸਾਰੇ ਲੋਕਾਂ ਤੇ ਕੇਸ ਚੱਲੇ, ਜਿਨ੍ਹਾਂ ਵਿੱਚੋਂ 6 ਵਿਅਕਤੀ ਜਿਹੜੇ ਪੀਲ ਰੀਜਨਲ ਪੁਲਿਸ ਵੱਲੋਂ ਚਾਰਜ ਕੀਤੇ ਗਏ ਸੀ। ਉਹਨਾਂ ਵਿੱਚ ਵਿਸ਼ਵਜੀਤ ਸਿੰਘ, ਸੁਖਮੰਦਰ ਸਿੰਘ, ਕੁਛ ਕਮਲਦੀਪ ਸਿੰਘ, ਹਰਕੀਰਤ ਸਿੰਘ, ਇਸ ਤਰ੍ਹਾਂ ਦੇ ਨਾਮ ਜਿਹੜੇ ਸੀਗੇ। ਤੇ ਇਹ ਗੱਲ ਜਿਹੜੀ ਹੈ ਜੀ ਚੱਲ ਰਹੀ ਹੈ। ਨਸ਼ਿਆਂ ਦੇ ਕੇਸ ਦੇ ਵਿੱਚ ਬਹੁਤ ਸਾਰੇ ਫੜੇ ਜਾਂਦੇ ਨੇ। ਬਹੁਤ ਸਾਰੇ ਟਰੱਕ ਡਰਾਈਵਰ ਜਾਨ ਜੋਖਮ ਵਿੱਚ ਪਾ ਕੇ ਸਿਆਲ ਦੇ ਹਾਲਾਤਾਂ ਦੇ ਵਿੱਚ ਬਾਰਡਰ ਦੇ ਆਰ-ਪਾਰ ਜਾ ਕੇ ਬੜੀ ਮਿਹਨਤ ਨਾਲ ਕੰਮ ਕਰ ਰਹੇ ਨੇ। ਆਪਣੇ ਪਰਿਵਾਰਾਂ ਤੋਂ ਦੂਰ ਬੜੀ ਹਾਈ ਰਿਸਕ ਲਾਈਫ ਸਟਾਈਲ ਜਿਹੜਾ ਜਿਉ ਕੇ ਇੱਕ ਇੱਕ ਜਿਹੜਾ ਨੋਟ ਹੈ ਜੀ ਉਹ ਇਕੱਠਾ ਕਰ ਰਹੇ ਨੇ ਤੇ ਆਪਣਾ ਪਰਿਵਾਰ ਤੇ ਬੱਚੇ ਪਾਲ ਰਹੇ ਨੇ। ਦੂਸਰੇ ਪਾਸੇ ਸਾਡੇ ਕੋਲ ਇਸ ਤਰ੍ਹਾਂ ਦੀਆਂ ਘਟਨਾਵਾਂ ਵੀ ਆਈਆਂ ਜਿਨ੍ਹਾਂ ਦੇ ਵਿੱਚ ਆਪਣੇ ਹੀ ਟਰੱਕ ਡਰਾਈਵਰ ਜਿਹੜੇ ਨੇ ਉਹ ਬਾਰਡਰ ਪਾਰ ਤੋਂ ਨਸ਼ਾ ਲਿਆਉਂਦੇ, ਹੋਰ ਚੀਜ਼ਾਂ, ਕਾਊਂਟਰਫੀਟ ਚੀਜ਼ਾਂ ਇਸ ਤਰ੍ਹਾਂ ਦੀਆਂ ਲਿਆਉਂਦੇ, ਫੜੇ ਗਏ, ਕਈ ਸਜ਼ਾ ਭੁਗਤ ਰਹੇ ਨੇ, ਕਈਆਂ ਦੇ ਕੇਸ ਚੱਲ ਰਹੇ ਨੇ ਔਰ ਮਿਲੀਅਨਸ ਦਾ ਸਮਾਨ ਉਹਨਾਂ ਕੋਲੋਂ ਫੜਿਆ ਜਾਂਦਾ ਹੈ। ਜੇ ਅਸੀਂ ਇਸ ਸਾਲ ਦੀ 2025 ਦੀ ਗੱਲ ਕਰੀਏ ਰਣਜੀਤ ਜੀ, ਅੰਕੜੇ ਜਿਹੜੇ ਆਏ ਕਿ 5 ਮਹੀਨਿਆਂ 'ਚ, ਸਿਰਫ 5 ਮਹੀਨੇ ਜਿਹੜੇ ਸੀ ਮਈ ਤੋਂ ਲੈ ਕੇ ਅਕਤੂਬਰ ਤੱਕ, ਉਹਨਾਂ ਵਿੱਚ ਕੈਨੇਡਾ ਵਿੱਚ ਡਰੱਗ ਨਾਲ ਸੰਬੰਧਿਤ 8136 ਗ੍ਰਿਫਤਾਰੀਆਂ ਹੋਈਆਂ।
ਹੂੰ
8136 ਪੂਰੇ ਕੈਨੇਡਾ ਵਿੱਚ ਸਿਰਫ 5 ਮਹੀਨਿਆਂ 'ਚ। ਤੇ ਫੈਂਟਾਨਾਈਲ ਜਿਹੜਾ ਹੈ ਜੀ, ਜਿਹੜਾ ਕੈਮੀਕਲ ਹੈ ਜੀ, ਇੰਨਾ ਖਤਰਨਾਕ ਹੈ ਉਹ, ਜਿਹਦੀ ਗੱਲ ਡੋਨਲਡ ਟਰੰਪ ਵਾਰ-ਵਾਰ ਕਰਦੇ ਨੇ, 386 ਕਿਲੋ ਉਹ ਫੜਿਆ ਗਿਆ।
ਹੂੰ
286 ਕਿਲੋ ਕੁਝ ਹੋਰ ਕੈਮੀਕਲ ਹੈਗੇ ਨੇ ਜਿਨ੍ਹਾਂ ਤੋਂ ਇਹ ਸਮਾਨ ਸਾਰਾ ਤਿਆਰ ਕੀਤਾ ਜਾਂਦਾ ਹੈ। 5989 ਕਿਲੋ ਕੋਕੇਨ ਫੜੀ ਗਈ ਹੈ। 60 ਕੁਇੰਟਲ ਦੇ ਲਾਗੇ ਕੋਕੇਨ ਜਿਹੜੀ ਹੈ ਜੀ ਉਹ ਫੜੀ ਗਈ ਹੈ, ਜੋ ਕਿ ਬੜਾ ਭੈੜਾ ਨਸ਼ਾ ਹੈ। 1708 ਕਿਲੋ ਮੈਥਮਫੈਟਾਮਾਈਨ ਜਿਹੜਾ ਫੜਿਆ ਗਿਆ ਤੇ 13.5 ਮਿਲੀਅਨ ਕੈਸ਼ ਜਿਹੜਾ ਪੁਲਿਸ ਨੇ ਜਾਂ ਅਧਿਕਾਰੀਆਂ ਨੇ ਜਾਂ ਹੋਰ ਜਿਹੜੀਆਂ ਸਾਡੀਆਂ ਸੰਸਥਾਵਾਂ ਜਾਂ ਸਾਡੇ ਜਿਹੜੇ ਅਥਾਰਟੀਜ਼ ਹੈਗੀਆਂ ਨੇ, ਉਹਨਾਂ ਨੇ ਇਸ ਸਾਲ ਫੜਿਆ 2025 ਦੇ ਸਿਰਫ 5 ਮਹੀਨਿਆਂ ਵਿੱਚ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿਸ ਲੈਵਲ ਤੇ ਕੰਮ ਚੱਲਿਆ। ਰਿਆਨ ਵੈਡਿੰਗ ਦਾ ਕੇਸ ਸਾਰਿਆਂ ਦੇ ਸਾਹਮਣੇ ਆ, ਇੱਕ ਸਾਬਕਾ ਓਲੰਪੀਅਨ ਖਿਡਾਰੀ ਹੈ ਤੇ ਉਹ ਇਸ ਵੇਲੇ FBI ਦੀ ਜਿਹੜੀ ਮੋਸਟ ਵਾਂਟਡ ਲਿਸਟ ਆ ਉਹਦੇ ਤੇ ਆ, ਉਹਦੇ ਤੇ ਸਿਰ ਤੇ ਇਨਾਮ ਰੱਖਿਆ ਹੋਇਆ ਜਾਂ ਉਹਦੀ ਗ੍ਰਿਫਤਾਰੀ ਲਈ ਇਨਾਮ ਰੱਖਿਆ ਹੈ। ਸਿਰ ਤੇ ਇਨਾਮ ਅਸੀਂ ਇੰਡੀਆ ਵਿੱਚ ਕਹਿ ਦਿੰਦੇ ਆ, ਗ੍ਰਿਫਤਾਰੀ ਲਈ ਇਨਾਮ ਆ।
ਜੀ।
ਤੇ ਉਸ ਕੇਸ ਦੇ ਵਿੱਚ ਵੀ ਆਪਣੇ ਪੰਜਾਬੀ ਮੂਲ ਦੇ ਵਿਅਕਤੀ ਜਿਹੜੇ ਨੇ ਉਹ ਫਸੇ ਹੋਏ ਨੇ ਤੇ ਉਹ ਇਸ ਵੇਲੇ ਕਈ ਗ੍ਰਿਫਤਾਰ ਨੇ ਤੇ ਕਈਆਂ ਦੀ ਭਾਲ ਕੀਤੀ ਜਾ ਰਹੀ ਆ। ਬਹੁਤ ਵੱਡਾ ਰੈਕੇਟ ਗਰੋਹ ਜਿਹੜਾ ਸੀ ਉਹ ਉਹਨਾਂ ਤੇ ਚਲਾਉਣ ਦਾ ਦੋਸ਼ ਹੈ। ਸੋ ਕੈਨੇਡਾ ਦੇ ਵਿੱਚ ਨਸ਼ਿਆਂ ਦਾ ਬੋਲਬਾਲਾ, ਅਮਰੀਕਾ ਦੇ ਵਿੱਚ ਨਸ਼ਿਆਂ ਦਾ ਬੋਲਬਾਲਾ, ਮੈਕਸੀਕੋ ਦੇ ਵਿੱਚ ਬਹੁਤ ਜ਼ਿਆਦਾ ਹੈ ਜੀ। ਪਰ ਜਿਹੜੀ ਕਾਰਵਾਈ ਹੋਈ ਹੈ, ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇਹ ਤੇ ਉਹ ਨੇ ਜਿਹੜੇ ਫੜੇ ਗਏ ਨੇ, ਜਿਹੜੇ ਪਹਿਲਾਂ ਅਸੀਂ ਜਾਣਕਾਰੀ ਸਾਂਝੀ ਕੀਤੀ ਹੈ। ਜਿਹੜੇ ਨਹੀਂ ਫੜੇ ਜਾਂਦੇ ਉਹ ਕਿੰਨੇ ਹੋਣਗੇ, ਤੁਸੀਂ ਸੋਚ ਲਓ।
ਜੀ ਬਿਲਕੁਲ ਕੁਲਦੀਪ ਜੀ, ਜਿਹੜੇ ਜਿੱਥੇ ਆਪਾਂ ਤੁਸੀਂ ਵੀ ਵਰਣਨ ਕੀਤਾ ਹੈ ਕਿ ਜਿਹੜੇ ਤੇ ਬਹੁਤ ਸਾਰੇ ਲੋਕ ਜਿਹੜੇ ਨੇ ਪੰਜਾਬੀ ਕਈ ਸੌ ਸੌ ਸਾਲ ਤੋਂ ਵੀ ਹੋ ਚੁੱਕਾ ਜੀ ਉੱਪਰ ਇੱਥੇ ਕੈਨੇਡਾ ਵਿੱਚ ਵਸ ਰਹੇ ਨੇ ਅਤੇ ਬਹੁਤ ਮਿਹਨਤ ਨਾਲ ਆਪਣੇ ਘਰ-ਬਾਰ ਚਲਾ ਰਹੇ ਨੇ, ਪਰਿਵਾਰ ਪਾਲ ਰਹੇ ਨੇ ਤੇ ਉਹ ਬਹੁਤ ਵੱਡੀ ਗਿਣਤੀ ਹੈ ਜਿਹੜੇ ਲੋਕ ਮਿਹਨਤ ਕਰਦੇ ਨੇ। ਪਰ ਇਹ ਕੁਝ ਲੋਕ ਹਨ ਜਿਹੜੇ ਕੁਝ ਗਲਤ ਰਸਤਿਆਂ ਤੇ ਪੈ ਜਾਂਦੇ ਨੇ ਤੇ ਫਿਰ ਉਹ ਖੁਦ ਵੀ ਬਦਨਾਮੀ ਖੱਟਦੇ ਨੇ ਤੇ ਭਾਈਚਾਰੇ ਨੂੰ ਵੀ ਬਦਨਾਮੀ ਦਵਾਉਂਦੇ ਨੇ।
ਬਿਲਕੁਲ ਜੀ, ਅਸੀਂ ਔਰ ਬਿਲਕੁਲ ਅਸੀਂ ਸੈਲਿਊਟ ਕਰਦੇ ਹਾਂ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ ਔਰ ਔਖੇ ਕੋਈ ਸੌਖਾ ਨਹੀਂ ਹੈ ਨਾ ਕੈਨੇਡਾ ਦੇ ਵਿੱਚ ਇਸ ਤਰ੍ਹਾਂ ਦੇ ਜੌਬਸ ਕਰਨੀਆਂ, ਹਾਰਡ ਜੌਬਸ ਕਰਨੀਆਂ, ਖਾਸ ਤੌਰ ਤੇ ਟਰੱਕ ਚਲਾਉਣਾ, ਤੁਹਾਨੂੰ ਕੰਡੀਸ਼ਨਸ, ਰੂਲਸ, ਥਕਾਵਟ, ਸਾਰਾ ਕੁਝ, ਪਿੱਛੇ ਦਾ ਫਿਕਰ, ਅੱਗੇ ਦਾ ਫਿਕਰ ਔਰ ਸਟ੍ਰੈਸ ਕਿੰਨਾ ਹੁੰਦਾ ਤੇ ਇੰਨੇ ਅਣਗਿਣਤ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਮਿਹਨਤ ਕਰ ਰਹੇ ਨੇ, ਅਸੀਂ ਉਹਨਾਂ ਨੂੰ ਸਲੂਟ ਕਰਦੇ ਹਾਂ, ਪਰ ਜਿਹੜੇ ਕੁਝ ਇਹੋ ਜਿਹੇ ਅਨਸਰ ਹੈਗੇ ਨੇ ਉਹਨਾਂ ਨੂੰ ਵੀ ਪੁਆਇੰਟ ਆਊਟ ਕਰਨਾ ਬਣਦਾ ਹੈ।
ਬਿਲਕੁਲ ਜੀ।